ਅੰਮ੍ਰਿਤਸਰ ਵੱਲਾ ਸਬਜ਼ੀ ਮੰਡੀ ਸ਼ੈਡ ਨੰਬਰ ਇੱਕ ਦੇ ਦੁਕਾਨਦਾਰਾਂ ਨੇ Fastway ਦੀ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹਨਾਂ ਦੇ ਸ਼ੈੱਡ ਦੀ ਹਾਲਤ ਪਿਛਲੇ ਲੰਮੇ ਸਮੇਂ ਤੋਂ ਖਸਤਾ ਹੈ। ਉਹਨਾਂ ਆਖਿਆ ਕਿ ਥਾਂ-ਥਾਂ ਤੋਂ ਸ਼ੈੱਡ ਟੁੱਟਿਆ ਹੋਇਆ ਹੈ, ਜਿਸ ਨਾਲ ਬਰਸਾਤਾਂ ਅਤੇ ਗਰਮੀਆਂ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਾਲ ਹੀ ਦੂਸਰੇ ਪਾਸੇ ਉਹਨਾਂ ਨੇ ਆਖਿਆ ਕਿ ਮੰਡੀ ਦੇ ਰਸਤਿਆਂ ਵਿੱਚ ਕੁਝ ਨਜਾਇਜ਼ ਦੁਕਾਨਦਾਰ ਬੈਠੇ ਹੋਏ ਹਨ ਫੜੀਆਂ ਲਗਾ ਕੇ, ਮਾਰਕੀਟ ਕਮੇਟੀ ਨੂੰ ਇਹਨਾਂ ਦੁਕਾਨਦਾਰਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ। ਇਸੇ ਸੰਬੰਧ ਵਿੱਚ Fastway ਦੀ ਟੀਮ ਨੇ ਮਾਰਕੀਟ ਕਮੇਟੀ ਸੈਕਟਰੀ ਅਮਰਦੀਪ ਕੌੜਾ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਆਖਿਆ ਕਿ ਸ਼ੈੱਡ ਦੀ ਉਸਾਰੀ ਨਹੀਂ ਹੋ ਸਕਦੀ ਕਿਉਂਕਿ ਇਸ ਦਾ ਮਾਮਲਾ ਹਾਈ ਕੋਰਟ ਵਿੱਚ ਚੱਲ ਰਿਹਾ ਹੈ ਅਤੇ ਉਹਨਾਂ ਨੇ ਆਖਿਆ ਕਿ ਦੁਕਾਨਦਾਰਾਂ ਵੱਲੋਂ ਜੋ ਜੋ ਆਖਿਆ ਜਾ ਰਿਹਾ ਹੈ ਕਿ ਨਜਾਇਜ਼ ਫੜੀਆਂ ਵਾਲੇ ਬੈਠੇ ਹੋਏ ਹਨ, ਉਹਨਾਂ ਆਖਿਆ ਦੋ ਸੌ ਦੇ ਕਰੀਬ ਫੜੀਆਂ ਵਾਲੀਆਂ ਨੇ ਰਜਿਸਟ੍ਰੇਸ਼ਨ ਕਰਵਾਈ ਹੋਈ ਹੈ।
ਮੈਂ ਨਰੇਸ਼ ਕੁਮਾਰ, ਟਮਾਟਰਾਂ ਦਾ ਕੰਮ ਹੈ ਇੱਕ ਨੰਬਰ ਸ਼ੈੱਡ 'ਚ। ਮੇਨ ਪ੍ਰੋਬਲਮ ਹੈ ਜੀ, ਸਾਡੇ ਸ਼ੈੱਡ ਤੋਂ ਬਾਹਰ ਜਿਹੜੀਆਂ ਸੜਕਾਂ ਹੈ, ਉਹਨਾਂ ਸੜਕਾਂ ਦੇ ਦੋਵੇਂ ਪਾਸੇ ਪਤਾ ਨਹੀਂ ਕੌਣ ਕੌਣ ਸੌਦਾ ਲਗਾ ਕੇ ਵੇਚ ਰਿਹਾ। ਸੜਕਾਂ ਮੱਲੀਆਂ ਹੋਈਆਂ ਉਹਨਾਂ ਨੇ, ਸੜਕਾਂ ਤੇ ਕੋਈ ਜਗ੍ਹਾ ਨਹੀਂ, ਲੰਘਣ ਲਈ ਰਸਤਾ ਨਹੀਂ। ਇਹ ਮੇਨ ਪ੍ਰੋਬਲਮ ਹੈਗੀ, ਉਹਨਾਂ ਨੂੰ ਸੜਕਾਂ ਤੋਂ ਉਠਾ ਕੇ ਕਿਸੇ ਮੇਨ ਜਗ੍ਹਾ ਤੇ ਲਾਇਆ ਜਾਵੇ। ਸ਼ੈੱਡ ਦੀ ਸਮੱਸਿਆ ਤੇ ਬਹੁਤ ਜ਼ਿਆਦਾ, ਪਰ ਉਹ ਮੈਨੂੰ ਲੱਗਦਾ ਗੌਰਮੈਂਟ ਕੋਲ ਸ਼ਾਇਦ ਹੱਲ ਹੀ ਨਹੀਂ ਹੋਣੀ ਹੈ। ਗੌਰਮੈਂਟ ਦਸਾਂ ਪੰਦਰਾਂ ਸਾਲਾਂ ਤੋਂ ਲਾਰੇ ਲਾ ਰਹੀ ਹੈ। ਇੱਕ ਤਾਂ ਸਾਡੇ ਇਸ ਇਹਨੂੰ ਅੱਗ ਲੱਗੀ ਸੀ ਕੁਝ ਸਾਲ ਪਹਿਲੇ, ਉੱਪਰੋਂ ਟੀਨਾਂ ਸੜ ਗਈ ਦੀਆਂ, ਉਹ ਟੀਨਾਂ ਪੈਣ ਵਾਲੀਆਂ। ਜੇ ਗੌਰਮੈਂਟ ਕੋਲ ਹੈ ਕੋਈ ਹਿਸਾਬ ਕਿਤਾਬ ਤੇ ਇਹ ਕਰਵਾ ਦੇਵੇ। ਬਰਸਾਤ ਕੀ ਤਿੰਨ ਸੌ ਪੈਂਹਠ ਦਿਨ ਮੁਸ਼ਕਲ ਹੈ, ਹੁਣ ਧੁੱਪ ਵੀ ਪੈਣ ਡਈ ਹੈ ਥੱਲੇ ਆ ਕੇ। ਤਿੰਨ ਸੌ ਪੈਂਹਠ ਦਿਨ ਹੀ ਮੁਸ਼ਕਲ ਹੈਗੀ ਹੈ। ਕਦੀ ਸਰਦੀ ਦੀ ਹੈ, ਕਦੀ ਬਾਰਿਸ਼ ਦੀ ਹੈ, ਕਦੀ ਧੁੱਪ ਦੀ ਹੈ।
ਸ਼ੈੱਡ ਦੇ ਦੇਖੋ ਜੀ, ਇਹਨਾਂ ਨੇ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਅੱਗ ਲੱਗੀ ਦੁਪਹਿਰੀ ਦੋ ਵਜੇ, ਉਹ ਉਹਨਾਂ ਸਾਡੀਆਂ ਸ਼ੈੱਡ ਦੀਆਂ ਟੀਨਾਂ ਟੂਨਾਂ ਸਾਰੀਆਂ ਸੜ ਗਈਆਂ ਸੜ ਗਈਆਂ ਦਾ ਜੀ, ਤੇ ਉਹ ਸਾਨੂੰ ਕੋਈ ਇਹਨਾਂ ਨੇ ਮਤਲਬ ਕਿ ਬਣਾ ਕੇ ਨਹੀਂ ਜੀ ਦਿੱਤੀਆਂ। ਤੇ ਸ਼ੈੱਡ ਦਾ ਸਾਡੇ ਇੱਕ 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 ਮਤਲਬ ਕਿ ਅੱਡੇ ਦਾ ਵੀ ਇਹਨਾਂ ਨੁਕਸਾਨ ਲਿਖਿਆ, ਪਰ ਸਾਨੂੰ ਉਸ ਦੇ ਬਦਲੇ ਕੋਈ ਵੀ ਸੌ- ਹਜ਼ਾਰ ਰੁਪਈਆ ਵੀ ਕੋਈ ਮੁਆਵਜ਼ਾ ਨਹੀਂ ਜੇ ਮਿਲਿਆ। ਇਹ ਸਭ ਆਪੇ ਡਕਾਰ ਗਏ ਨੇ, ਸਾਨੂੰ ਕੁਛ ਨਹੀਂ ਜੇ ਮਿਲਿਆ। ਇਹਨਾਂ ਸਾਡਾ ਕੁਛ ਵੀ ਨਹੀਂ ਜੇ ਸੋਚਿਆ। ਅਸੀਂ ਇੱਥੇ ਬਿਲਕੁਲ ਮਤਲਬ ਕਿ ਬੇਢੰਗ ਨਾਲ ਰਹਿਣ ਦੇ ਆ, ਬੜੀ ਮੁਸ਼ਕਲ ਰਹਿਣ ਦੇ ਆ। ਅਸੀਂ ਲਾਇਸੈਂਸ ਹੋਲਡਰ ਦੇ, ਕਿਰਾਏਦਾਰ ਜੇ, ਸਾਡਾ ਆਧਾਰ, ਸਾਡਾ ਪੈਨ, ਸਾਡਾ ਵੋਟਰ, ਅਸੀਂ ਇੱਥੋਂ ਦੇ ਵਸਿੰਦੇ ਆ, ਪੰਜਾਹ ਪੰਜਾਹ ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ ਤੇ ਸਾਡੀ ਇੱਥੇ ਕੋਈ ਸੁਣਵਾਈ ਨਹੀਂ। ਮੈਂ ਰਿਕੁਐਸਟ ਕਰਦਾ ਹਾਂ ਪ੍ਰਸ਼ਾਸਨ ਅੱਗੇ ਕਿ ਸਾਡੇ ਰੋਜੀ ਰੋਟੀ ਦਾ ਕੋਈ ਮਸਲਾ ਹੱਲ ਕੀਤਾ ਜਾਏ ਜੇ।
ਦੇਖੋ ਜੀ, ਅ, ਜਿਹੜੀ ਫੜੀਆਂ ਨੇ ਉਹਨਾਂ ਦੀ ਰਜਿਸਟ੍ਰੇਸ਼ਨ ਮਾਰਕੀਟ ਕਮੇਟੀ ਪੱਧਰ ਤੇ ਅਸੀਂ ਕੀਤੀ ਹੋਈ ਆ। ਤਕਰੀਬਨ ਦੋ ਸੌ ਪਲੱਸ ਫੜੀਆਂ ਅਸੀਂ ਰਜਿਸਟ੍ਰੇਸ਼ਨ ਕੀਤੀ ਹੋਈ ਆ ਬਕਾਇਦਾ, ਤੇ ਜੇ ਸਾਡੇ ਧਿਆਨ 'ਚ ਕੋਈ ਇਹੋ ਜਿਹੀ ਚੀਜ਼ ਆਉਂਦੀ ਆ, ਅਸੀਂ ਉਹਦੇ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਦੇਖੋ ਜੀ, ਸ਼ੈੱਡਾਂ ਦੀ ਅ, ਜਿਹੜੀ ਆ ਮਾਨਯੋਗ ਅ, ਸੁਪਰੀਮ ਕੋਰਟ ਵੱਲੋਂ ਇੱਥੇ ਵਰਕਸ ਆਫ ਡਿਫੈਂਸ ਐਕਟ ਉੱਨੀ ਸੌ ਤਿੰਨ ਲਾਗੂ ਆ। ਅਸੀਂ ਕਿਸੇ ਵੀ ਕਿਸਮ ਦੀ ਨਵੀਂ ਉਸਾਰੀ ਜਾਂ ਰਿਪੇਅਰ ਨਹੀਂ ਕਰ ਸਕਦੇ ਉੱਥੇ।
ਹਾਂਜੀ, ਇਹ ਲੀਗਲ ਅੜਚਨ ਹੈ ਉੱਥੇ।
ਸਬਜੀ ਮੰਡੀ ਵੱਲਾ ਸ਼ੈੱਡ ਨੰਬਰ ਇੱਕ ਦੇ ਦੁਕਾਨਦਾਰਾਂ ਨੇ Fastway ਦੀ ਟੀਮ ਨਾਲ ਗੱਲਬਾਤ ਕਰਦਿਆਂ ਹੋਇਆ ਆਖਿਆ ਕਿ ਉਹਨਾਂ ਦੇ ਸ਼ੈੱਡ ਦੀ ਕਾਫੀ ਖਸਤਾ ਹਾਲਤ ਹੋ ਚੁੱਕੀ ਹੈ। ਉਹਨਾਂ ਨੇ ਮਾਰਕੀਟ ਕਮੇਟੀ ਕੋਲੋਂ ਮੰਗ ਕੀਤੀ ਕਿ ਇਹ ਸ਼ੈੱਡ ਦੀ ਜਲਦ ਤੋਂ ਜਲਦ ਮੁਰੰਮਤ ਕਰਵਾਈ ਜਾਏ ਅਤੇ ਨਾਲ ਹੀ ਉਹਨਾਂ ਨੇ ਮੰਗ ਕੀਤੀ ਕਿ ਸਬਜੀ ਮੰਡੀ ਵਿੱਚ ਨਜਾਇਜ਼ ਫੜੀਆਂ ਵੀ ਲੱਗੀਆਂ ਹੋਈਆਂ ਹਨ, ਉਹਨਾਂ ਨੂੰ ਵੀ ਹਟਾਇਆ ਜਾਵੇ। ਇਸੇ ਸੰਬੰਧ ਵਿੱਚ ਜਦੋਂ ਮਾਰਕੀਟ ਕਮੇਟੀ ਦੇ ਸੈਕਟਰੀ ਨਾਲ ਗੱਲ ਕੀਤੀ, ਉਹਨਾਂ ਨੇ ਆਖਿਆ ਕਿ ਜਿਹੜੀ ਸ਼ੈੱਡ ਬਣਾਉਣ ਦੀ ਗੱਲ ਹੈ, ਉਸ ਉੱਪਰ ਹਾਈ ਕੋਰਟ ਵੱਲੋਂ ਰੋਕ ਲੱਗੀ ਹੋਈ ਹੈ ਅਤੇ ਜਿਹੜੀਆਂ ਨਜਾਇਜ਼ ਫੜੀਆਂ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਨੇ ਆਖਿਆ ਦੋ ਸੌ ਦੇ ਕਰੀਬ ਫੜੀਆਂ ਜਿਹੜੀਆਂ ਹਨ, ਉਹ ਰਜਿਸਟ੍ਰੇਸ਼ਨ ਕਰਵਾਈ ਗਈ ਹੈ ਅਤੇ ਜਲਦ ਹੀ ਉਹਨਾਂ ਨੂੰ ਢੁਕਵੀਂ ਜਗ੍ਹਾ ਦਿੱਤੀ ਜਾਏਗੀ ਤਾਂ ਜੋ ਉਹ ਵੀ ਆਪਣਾ ਕਾਰੋਬਾਰ ਸਹੀ ਢੰਗ ਨਾਲ ਕਰ ਸਕਣ। Amritsar Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਨਾਲ ਰਕੇਸ਼ ਕੁਮਾਰ।